ਖੁਦ ਇਹਨਾਂ ਯੂਥ ਫੈਸਟੀਵਲਾਂ ਦੀ ਪ੍ਰੋਡਕਸ਼ਨ ਆ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਕਿਉਂਕਿ ਮੇਰਾ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆਉਂਦਾ ਸੀਗਾ, ਤਾਂ ਅਸੀਂ ਕਰਮਜੀਤ, ਮੈਂ, ਅਸੀਂ ਕਵਿਤਾ ਉਚਾਰਨ ਮੁਕਾਬਲੇ, ਲੋਕ ਗੀਤ, ਹਿਸਟੋਰਿਕਸ, ਡਿਬੇਟ, ਅਸੀਂ ਬਹੁਤ ਸਾਰੇ ਮੁਕਾਬਲਿਆਂ 'ਚ ਹਿੱਸਾ ਲੈਂਦੇ ਹੁੰਦੇ ਸੀ। ਤੇ ਹੌਲੀ ਹੌਲੀ ਐਕਸਪੀਰੀਅੰਸ ਹੋ ਗਿਆ। ਪਹਿਲਾਂ ਪਹਿਲਾਂ ਤਾਂ ਲੱਗਿਆ ਸੀਗਾ ਕਿ ਸਟੇਜ ਤੇ ਚੜ੍ਹਨਾ ਔਖਾ ਕੰਮ ਹੈ। ਜਿਸ ਦਿਨ ਮੈਂ ਪਹਿਲੀ ਵਾਰ ਸਟੇਜ ਤੇ ਚੜ੍ਹਿਆ ਸੁਨਾਮ ਕਾਲਜ, ਉਸ ਦਿਨ ਮੈਨੂੰ ਐਸ ਇਹਨੂੰ ਕੀ ਕਹਿੰਦੇ ਆਪਾਂ, ਡਾਈਸ ਕਹਿੰਦੇ, ਉਸ ਦਿਨ ਮੈਨੂੰ ਇਹਦੀ ਕੀਮਤ ਪਤਾ ਲੱਗੀ, ਵੈਲਿਊ ਪਤਾ ਲੱਗੀ ਵੀ ਇਹਦਾ ਫਾਇਦਾ ਕੀ ਹੁੰਦਾ ਹੈ। ਇਹਦਾ ਫਾਇਦਾ ਇਹ ਹੁੰਦਾ ਹੈ, ਜੇ ਕੋਈ ਨਵਾਂ ਬੰਦਾ ਬੋਲਣ ਲੱਗੇ, ਉਹਦੀਆਂ ਲੱਤਾਂ ਕੰਬਦੀਆਂ ਹੋਣ ਤਾਂ ਦਿਖਦੀਆਂ ਨਹੀਂ ਉਹ ਬਾਹਰ। ਤਾਂ ਮੈਨੂੰ ਬੜਾ ਬਚਾਇਆ ਇਹਨੇ। ਮੈਂ ਸੋਚਦਾ ਸੀਗਾ ਅੱਜ ਇੱਕ ਵਾਰੀ ਸਟੇਜ ਤੋਂ ਉਤਰ ਜਾਈਏ ਸੁੱਖੀ ਸਾਂਦੀ, ਛਿੱਤਰ ਛੁੱਤਰ ਨਾ ਪੈਣ, ਤੇ ਮੁੜ ਕੇ ਸਟੇਜ ਤੇ ਨਹੀਂ ਚੜ੍ਹਨਾ। ਕੀ ਪਤਾ ਪਰਮਾਤਮਾ ਨੇ ਲਿਖਿਆ ਹੀ ਇਹ ਸੀਗਾ ਕਿ ਰਹਿਣੀ ਸਟੇਜਾਂ ਤੇ ਹੈ ਬਸ। ਕੁਦਰਤ। ਬਹੁਤ ਸਾਰੇ ਕਲਾਕਾਰ ਇੱਥੇ ਪਰਫਾਰਮ ਕਰਕੇ ਗਏ ਆ, ਜੱਜ ਸਾਹਿਬਾਨ ਬੈਠੇ ਨੇ, ਇਹਨਾਂ ਨੇ ਫੈਸਲਾ ਕਰਨਾ। ਕੋਈ ਫਸਟ ਆਊਗਾ, ਕੋਈ ਸੈਕੰਡ ਆਊਗਾ, ਕੋਈ ਕੰਸੋਲੇਸ਼ਨ ਪ੍ਰਾਈਜ਼ ਲੈ ਕੇ ਜਾਊਗਾ, ਕਿਸੇ ਨੂੰ ਇੰਡੀਵਿਜੂਅਲ ਪ੍ਰਾਈਜ਼ ਮਿਲੂਗਾ। ਇੱਥੇ ਆ ਕੇ ਪਰਫਾਰਮ ਕਰਨਾ ਹੀ ਬਹੁਤ ਵੱਡੀ ਗੱਲ ਹੈ ਜੀ। ਬਾਹਰ ਬਹਿ ਕੇ ਹੂਟਿੰਗ ਕਰਨਾ ਜਾਂ ਕਿਸੇ ਨੂੰ ਮਤਲਬ ਤਾੜੀਆਂ ਮਾਰਨਾ, ਇਹ ਬਹੁਤ ਸੌਖਾ ਕੰਮ ਹੈ। ਉਹਨਾਂ ਨੇ ਕੋਈ ਲੁੱਡੀ ਅੱਜ ਨਹੀਂ ਪਾਈ। ਉਹ ਇਹ ਦੇਖੋ ਕਿ ਉਹ ਲੁੱਡੀ ਕਰਕੇ ਕਿੰਨੇ ਦਿਨਾਂ ਦੀਆਂ ਛੁੱਟੀਆਂ ਲਈਆਂ ਹੋਣਗੀਆਂ, ਕਿੰਨੀਆਂ ਰਿਹਰਸਲਾਂ ਕੀਤੀਆਂ ਹੋਣਗੀਆਂ, ਉਹਨਾਂ ਦੇ ਸੁਪਨਿਆਂ ਦੇ ਵਿੱਚ ਵੀ ਉਹਨਾਂ ਦੇ ਸਟੈਪ ਯਾਦ ਆਉਂਦੇ ਹੋਣਗੇ ਉਹਨਾਂ ਨੂੰ, ਫੇਰ ਜਾ ਕੇ ਅੱਜ ਪਰਫਾਰਮੈਂਸ ਹੋਈ ਹੈ। ਚਾਰ ਸਾਲ ਐਥਲੀਟ ਖਿਡਾਰੀ ਤਿਆਰੀ ਕਰਦੇ ਆ ਓਲੰਪਿਕ ਦੀ, ਫੈਸਲਾ ਦਸ ਸਕਿੰਟ ਚ ਹੋ ਜਾਂਦਾ। ਸੌ ਮੀਟਰ ਦਾ ਤਾਂ ਦਸ ਸਕਿੰਟ ਤੋਂ ਵੀ ਘੱਟ ਚ ਹੋ ਜਾਂਦਾ ਹੈ, ਕਿਸੇ ਦਸ ਸਕਿੰਟ ਚ ਹੋ ਜਾਂਦਾ, ਕਿਸੇ ਦਾ ਦੋ ਮਿੰਟ ਚ ਹੋ ਜਾਂਦਾ ਹੈ। ਤਿਆਰੀ ਚਾਰ ਸਾਲ ਦੀ ਤੇ ਨਤੀਜਾ ਦਸ ਸਕਿੰਟ ਚ। ਉਹ ਦਿਨ ਕਿਤੇ ਚੰਗਾ ਚੜ੍ਹ ਜੇ ਤਾਂ ਬੱਲੇ ਬੱਲੇ, ਨਹੀਂ ਤਾਂ ਫਿਰ ਅਗਲੇ ਚਾਰ ਸਾਲ ਤੇ ਜਾਂਦੀ ਹੈ ਗੱਲ।
ਮੈਂ ਮੈਨੂੰ ਪੱਤਰਕਾਰਾਂ ਨੇ ਪੁੱਛਿਆ, ਤੁਸੀਂ ਆਪਣੇ ਬਾਰੇ ਕੀ ਕਹਿਣਾ ਚਾਹੋਗੇ? ਮੈਂ ਵੀ ਮੈਂ ਆਪਣੇ ਬਾਰੇ ਹੁਣ ਕੀ ਕਹਾਂ? ਕਹਿੰਦੇ ਨਹੀਂ, ਕੁਛ ਤਾਂ ਕਹੋ। ਮੈਂ ਕਿਹਾ ਜੀ, ਮੈਂ ਆਪਣੇ ਬਾਰੇ ਇਹੀ ਕਹੂੰਗਾ, ਜੇ ਮੈਂ ਦੇਖਾਂ ਆਪਣੇ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਪਬਲਿਕ ਹੈ, ਲੋਕ ਨੇ, ਕਰਾਤੀ ਤਾਂ ਕਰਾਤੀ। ਸੋ ਅੱਜ ਬਹੁਤ ਸਾਰੇ ਟੀਮਾਂ ਜਿਹੜੀਆਂ ਫਸਟ ਆਉਣਗੀਆਂ, ਮੈਂ ਉਹਨਾਂ ਨੂੰ ਐਡਵਾਂਸ 'ਚ ਵਧਾਈ ਦਿੰਨਾ। ਤੁਸੀਂ ਜਿੱਤੇ, ਤੁਹਾਨੂੰ ਵਧਾਈ, ਪਰ ਨਾਲ ਇੱਕ ਸਲਾਹ ਵੀ ਦਿੰਨਾ, ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ ਹੈ। ਘੱਟੋ ਘੱਟ ਜੇ ਉਹ ਨਾ ਹੁੰਦੇ, ਮੁਕਾਬਲਾ ਹੀ ਨਹੀਂ ਹੋਣਾ ਸੀ। ਪਰਫਾਰਮ ਕਰੋ, ਆਪਣੇ ਵੱਲੋਂ ਬੈਸਟ ਕਰੋ, ਬਾਕੀ ਜੱਜ ਸਾਹਿਬਾਨ ਤੇ ਛੱਡ ਦਿਓ। ਕੱਲ ਨੂੰ ਜਿੱਤ ਜਾਓਗੇ। ਕੋਈ ਟੀਮ ਅੱਜ ਹਾਰ ਜਾਂਦੀ ਹੈ, ਅਗਲੇ ਦਿਨ ਜਿੱਤ ਜਾਂਦੀ ਹੈ। ਕੋਈ ਟੀਮ ਅਗਲੇ ਦਿਨ ਹਾਰ ਜਾਂਦੀ ਹੈ, ਉਦੋਂ ਅਗਲੇ ਦਿਨ ਜਿੱਤ ਜਾਂਦੀ ਹੈ। ਜਿੱਤ ਹਾਰ ਮੈਟਰ ਨਹੀਂ ਕਰਦੀ, ਤੁਹਾਡੀ ਪਰਫਾਰਮੈਂਸ ਮੈਟਰ ਕਰਦੀ ਹੈ। ਮੈਂ ਪਹਿਲੀ ਇਲੈਕਸ਼ਨ ਹਾਰਿਆ ਹੋਇਆ ਜੀ ਦੋ ਹਜ਼ਾਰ ਬਾਰਾਂ ਚ ਲਹਿਰੇ ਗਾਗੇ ਤੋਂ, ਮਨਪ੍ਰੀਤ ਬਾਦਲ ਦੀ ਪਾਰਟੀ ਵੱਲੋਂ ਹਾਰਿਆ ਹੋਇਆ ਜੀ ਮੈਂ। ਪਰ ਮੈਂ ਹਾਰਿਆ ਨਹੀਂ। ਮੈਂ ਕਿਹਾ ਨਹੀਂ, ਜੇ ਹੁਣ ਲੱਗ ਗਏ ਤਾਂ ਲੱਗ ਗਏ। ਦੋ ਸਾਲਾਂ ਬਾਅਦ ਦੋ ਹਜ਼ਾਰ ਚੌਦਾਂ ਚ ਉਸੇ ਇਲਾਕੇ ਚੋਂ ਦੋ ਲੱਖ ਪੱਚੀ ਹਜ਼ਾਰ ਤੇ ਮੈਂ ਮੈਂਬਰ ਪਾਰਲੀਮੈਂਟ ਜਿੱਤ ਕੇ ਆਇਆ ਜੀ। ਤੁਹਾਡੇ ਚ ਬਹੁਤ ਸਾਰੇ ਸਟੂਡੈਂਟ ਬੈਠੇ ਆ, ਬੱਚੇ ਬੱਚੀਆਂ ਬੈਠੇ ਆ, ਫਿਊਚਰ ਬੈਠਾ ਦੇਸ਼ ਦਾ। ਕਈ ਵਾਰੀ ਨੰਬਰ ਨਹੀਂ ਆਉਂਦੇ, ਖਾਸ ਤੌਰ ਤੇ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦਾ, ਨੰਬਰ ਪ੍ਰੋਪਰ ਨਹੀਂ ਆਉਂਦੇ ਜਾਂ ਜਿੰਨਾ ਪਰਸੈਂਟੇਜ ਸੋਚਿਆ ਹੁੰਦਾ, ਬਹੁਤ ਛੇਤੀ ਦਿਲ ਛੱਡ ਜਾਂਦੀਆਂ ਕੁੜੀਆਂ ਖਾਸ ਤੌਰ ਤੇ। ਉਹਦਾ ਪੇਪਰ ਦੇਣ ਵਾਲੇ ਦਿਨ ਰੋਣ ਲੱਗ ਜਾਂਦੀਆਂ ਨੇ, ਜੇ ਔਖਾ ਆ ਜੇ ਰੋਣ ਲੱਗ ਜਾਂਦੀਆਂ। ਅੱਛਾ, ਅਠਾਨਵੇਂ ਪਰਸੈਂਟ ਨੰਬਰ ਆ ਜਾਣ ਤਾਂ ਵੀ ਗਾਲਾਂ ਕੱਢਦੀਆਂ, क्या है, पता नहीं कौन खड़ूस कंजूस मक्खी चूस बैठा था, दो नंबर और देता दीपिका से ज्यादा हो जाते। ਲੈ ਇੱਥੇ ਸਾਡੇ ਜਿਗਰੇ ਦੇਖੋ ਜੀ, ਚਾਲੀ ਨੰਬਰ ਆ ਜਾਣ, ਦੁਆਵਾਂ ਦਿੰਨੇ ਆ, ਪਤਾ ਨਹੀਂ ਕਿਹੜਾ ਰੱਬ ਦਾ ਬੰਦਾ ਬੈਠਾ ਸੀ, ਕਰਕੇ ਤੇਤੀ ਦੇ ਹੀ ਆਏ ਸੀ, ਆ ਸੱਤ ਨੰਬਰ ਕਿੱਥੋਂ ਦੇਤੇ ਓਏ?
ਕੁਛ ਨਹੀਂ ਹੁੰਦਾ, ਜਸਟ ਚਿਲ। ਜ਼ਿੰਦਗੀ 'ਚ ਨੰਬਰ ਹੀ ਨਹੀਂ ਹੁੰਦੇ ਕੁਛ ਵੀ ਨੰਬਰ ਆਉਣਗੇ ਫੇਰ ਆਏ, ਨਾ ਨਾ, ਕੁਛ ਨਹੀਂ ਹੁੰਦਾ। ਫਨ ਕਰੋ। We have only one life to live, only one life to live. ਉਹ ਚ ਅਠਾਰਾਂ ਸਤਾਰਾਂ ਸਾਲ ਆਪਾਂ ਨੂੰ ਕੋਈ ਸਮਝਦਾ ਨਹੀਂ, ਅਗਲੇ ਅਠਾਰਾਂ ਸਾਲ ਪੜ੍ਹਾਈ ਚ ਲੰਘ ਜਾਂਦੇ ਆ, ਉਦੋਂ ਗਾਹਾਂ ਫੇਰ ਨਹੀਂ ਸਮਝਦਾ ਕੋਈ। ਤਿੰਨ ਕੁ ਫੇਜ਼ ਨੇ। ਇਸ ਕਰਕੇ ਮੈਂ ਕਹਿਣਾ ਕਿ ਆ ਜਿਹੜੇ ਦਿਨ ਨੇ ਤੁਹਾਡੇ ਗੋਲਡਨ ਡੇਜ਼ ਨੇ, ਇੰਜੋਏ ਕਰੋ। ਇੱਥੇ ਆ ਜਿਹੜੇ ਮੁੰਡੇ ਪਰਫਾਰਮ ਕਰਕੇ, ਕੁੜੀਆਂ ਪਰਫਾਰਮ ਕਰਕੇ ਗਈਆਂ, ਉਹਨਾਂ ਦੇ ਵੀ ਇਹ ਤੋਂ ਬਾਅਦ ਇਹ ਵਿਆਹੀਆਂ ਜਾਣਗੀਆਂ, ਮੁੰਡੇ ਵਿਆਹੇ ਜਾਣਗੇ, ਇਹਨਾਂ ਦੀਆਂ ਵੀਡੀਓ ਆਇਆ ਕਰਨਗੀਆਂ ਫਿਰ, ਅੱਜ ਪਹਿਲਾ ਬਰਥਡੇ ਬੇਬੀ ਦਾ, ਹੈਨਾ? ਫਿਰ ਫੇਸਬੁੱਕ ਤੇ ਭਾਲੀ ਜਾਓਗੇ ਇੱਕ ਦੂਜੇ ਨੂੰ। ਅੱਜ ਜਦੋਂ ਇੱਥੇ ਨੇ, ਇੱਥੇ ਮਿਲ ਲਓ ਇਹਨਾਂ ਨੂੰ। ਫਿਰ ਫੇਸ ਫੇਸਬੁੱਕ ਤਾਂ ਕਾਹਦੀ ਕਲੇਸ਼ ਬੁੱਕ ਹੀ ਆ ਹੁਣ ਤਾਂ। ਸੌ ਰੌਲੇ ਸਿਆਪਿਆਂ 'ਚ ਪੈ ਜਾਓਗੇ। ਜੋ ਸਿਆਣੇ ਕਹਿੰਦੇ ਆ, past is past, even God can't change past. ਜਿਹੜੀ ਲੰਘ ਗਈ ਕੱਲ, ਉਹਨੂੰ ਕੋਈ ਬਦਲ ਨਹੀਂ ਸਕਦਾ। ਆਉਣ ਵਾਲੀ ਦਾ ਪਤਾ ਨਹੀਂ, ਜਿਹੜੀ ਅੱਜ ਹੈ ਉਹਨੂੰ ਤਾਂ ਇੰਜੋਏ ਕਰੋ। ਅੱਜ ਨੂੰ ਇੰਜੋਏ ਕਰੋ ਜੋ ਅੱਜ ਹੋ ਰਿਹਾ ਹੈ। ਅਗਲਿਆਂ ਦੀ ਚਿੰਤਾ 'ਚ ਅੱਜ ਵਾਲਾ ਖਰਾਬ ਕਰ ਲਾਂਗੇ। ਕਰੀ ਜਾਂਦੇ ਆ ਲੋਕ, ਠੱਗੀਆਂ ਮਾਰੀ ਜਾਂਦੇ ਆ, ਬੜੇ ਘਪਲੇ ਕਰੀ ਜਾਂਦੇ ਰਹਿੰਦੇ ਆ, ਜਵਾਕਾਂ ਦਾ ਕੁਝ ਕਰ ਜੀਏ। ਅਸਲ ਜਵਾਕਾਂ ਨੂੰ ਵੀ ਛੱਡ ਦੋ ਕੁਝ ਕਰਨ ਵਾਸਤੇ। ਔਰ ਜਵਾਕ ਇਹੋ ਜਿਹੇ ਨਿਕਲਦੇ ਆ, ਪਹਿਲੀ ਬਰਸੀ ਮਨਾਉਣ ਨੂੰ ਪੈਸੇ ਨਹੀਂ ਹੁੰਦੇ ਫਿਰ। ਮੁਹੰਮਦ ਮੀਆਂ ਬਖਸ਼ ਲਿਖਦੇ ਨੇ, ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ, ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ, ਪੈਰ ਪਸਾਰ ਪਿਆਂ ਵਿੱਚ ਵਿਹੜੇ, ਚੱਕੋ ਚੱਕੋ ਕਰਦੇ, ਘੰਟਾ ਨਹੀਂ ਰੱਖਦੇ, ਡੈੱਡ ਬੋਡੀ ਨੂੰ ਘੰਟਾ ਨਹੀਂ ਰੱਖਦੇ। ਉਹ ਕਹਿੰਦੇ ਮੁੱਲਾਂਪੁਰ ਵਾਲੀ ਭੂਆ ਪਰਸੋਂ ਨੂੰ ਫੁੱਲਾਂ ਤੇ ਆਜੂ, ਕਿਹੜਾ ਚੱਕੀਏ। ਜੇ ਤੁਹਾਡੀ ਘੰਟੇ ਹੀ ਵੈਲਿਊ ਹੈ ਨਹੀਂ, ਕਾਹਦੇ ਵਾਸਤੇ ਯਾਰ ਕਮ ਪਾਪ ਕਮਾਈ ਜਾਂਦੇ ਹੋ, ਲੋਕਾਂ ਨਾਲ ਗਰੀਬਾਂ ਨਾਲ ਲੜੀ ਜਾਂਦੇ ਹੋ। ਹੱਸਣ ਖੇਡਣ ਮਨ ਕਾ ਚਾਉ, ਗੁਰਬਾਣੀ ਚ ਲਿਖਿਆ। ਸੋ ਬੜਾ ਸੋਹਣਾ ਝੁੰਮਰ, ਬੜੀ ਸੋਹਣੀ ਲੁੱਡੀ, ਬੜਾ ਸੋਹਣਾ ਫੋਕ ਆਰਕੈਸਟਰਾ ਚੱਲ ਰਿਹਾ। ਫਸਟ ਸੈਕੰਡ ਆਉਣਗੇ, ਖੁਸ਼ੀਆਂ ਹੋਣਗੀਆਂ। ਮੈਂ ਖੁਦ ਯੂਥ ਫੈਸਟੀਵਲਾਂ ਚੋਂ ਨਿਕਲਿਆ ਹੋਇਆ। ਮੈਂ ਤੁਹਾਨੂੰ, ਜੇ ਤੁਹਾਡੀ ਇਜਾਜ਼ਤ ਹੋਵੇ, ਇੱਕ ਦੋ ਇਹੋ ਜਿਹੀਆਂ ਗੱਲਾਂ ਸ਼ੇਅਰ ਕਰਾਂ ਜਿਹੜੀਆਂ ਮੈਂ ਕਦੇ ਵੀ ਨਹੀਂ ਦੱਸੀਆਂ। ਕਰਮਜੀਤ ਤਾਂ ਬੈਠਾ, ਕਰਮਜੀਤ ਨੂੰ ਤਾਂ ਪਤਾ। ਹੁਣ ਬਾਪੂ ਮੇਰਾ science master, M A, B S C, B Ed. ਮੈਂ ਹੁਣ ਸੁਨਾਮ ਕਾਲਜ ਜਾ ਕੇ ਆ ਜਿਹੜੇ ਕਲਚਰ ਪ੍ਰੋਗਰਾਮਾਂ 'ਚ ਪੈ ਗਿਆ। ਉਹੀ ਹੋਇਆ ਜੋ ਹਰੇਕ ਨਾਲ ਹੁੰਦਾ, ਕੁੱਟ ਪਈ ਘਰੇ ਆ ਕੇ, ਕਹਿੰਦੇ ਇਹ ਕੰਮ ਨਹੀਂ ਕਰਨਾ, ਪਹਿਲਾਂ ਪੜ੍ਹ। ਮੇਰੇ ਕੀੜਾ ਅੰਦਰ ਹੋਰ ਕੋਈ। ਬਾਪੂ ਕਹਿੰਦਾ ਵੀ ਨਹੀਂ, ਪੜ੍ਹਨਾ ਪਹਿਲਾਂ, ਪੜ੍ਹ ਕੇ ਆ ਬਣ, ਫੇਰ ਦੇਖ ਲਈਂ। ਚਲੋ ਸਾਲ ਕੁ ਬੰਦ ਰਿਹਾ, ਸਟੇਜਾਂ ਤੇ ਜਾਣਾ ਬੰਦ ਰਿਹਾ, ਚੋਰੀਓਂ ਜਾਣ ਲੱਗ ਗਿਆ। ਫਿਰ ਮੈਂ ਕਰਮਜੀਤ ਮੈਨੂੰ ਮਿਲ ਗਿਆ, ਮੈਂ ਕਿਹਾ ਬਾਈ ਮੈਨੂੰ ਦੱਸ ਦਿਆ ਕਰ ਯਾਰ। ਕਹਿੰਦਾ ਚੱਲਿਆ ਕਰਾਂ ਇਕੱਠੇ। ਹੁਣ ਚੋਰੀਓਂ ਜਾਣ ਤਾਂ ਲੱਗ ਗਿਆ, ਉੱਥੇ ਜਾ ਕੇ ਜਿੱਤ ਜਾ ਕਰੀਏ ਸੀ, ਜਿੱਤ ਜਾ ਕਰੀਏ, ਐਡੀ ਟਰੋਫੀ ਮਿਲ ਜਾ ਕਰੇ। ਹੁਣ ਮੈਨੂੰ ਚਿੰਤਾ ਇਸ ਗੱਲ ਦੀ, ਮੈਨੂੰ ਖੁਸ਼ੀ ਇਸ ਗੱਲ ਦੀ ਨਹੀਂ ਕਿ ਆਪਾਂ ਫਸਟ ਆ ਗਏ ਜਾਂ ਟਰੋਫੀ ਮਿਲ ਗਈ, ਮੈਨੂੰ ਚਿੰਤਾ ਇਹਦੀ ਵੀ ਟਰੋਫੀ ਕਿੱਥੇ ਧਰਾਂਗੇ ਘਰੇ ਹੁਣ ਜਾ ਕੇ, ਬਾਪੂ ਫੇਰ ਕੁੱਟੂ ਵੀ ਫੇਰ ਜਾਣ ਲੱਗ ਗਿਆ। ਯਕੀਨ ਮੰਨਿਓ, ਬੱਸ ਦੇ ਵਿੱਚ ਜਾਂਦੇ ਕਦੇ ਮਲੇਰਕੋਟਲਿਓਂ, ਕਦੇ ਐਸਡੀ ਕਾਲਜ ਬਰਨਾਲੇ ਤੋਂ, ਕਦੇ ਸ਼ਿਵਾਲਿਕ ਕਾਲਜ ਨਿਆ ਨੰਗਲ ਤੋਂ ਬੱਸ 'ਚ ਜਾਂਦੇ ਟਰੋਫੀ ਹੱਥ 'ਚ ਫੜੀ ਹੁੰਦੀ, ਕੋਈ ਨਾਲ ਦੀ ਸਵਾਰੀ ਕਹਿ ਦਿੰਦੀ ਬੜੀ ਸੋਹਣੀ ਟਰੋਫੀ ਹੈ ਜੀ, ਕਿੱਥੋਂ ਜਿੱਤੀ ਹੈ? ਮੈਂ ਕਿਹਾ ਜੀ ਇੱਥੋਂ ਜਿੱਤੀ ਹੈ। ਬੜੀ ਸੋਹਣੀ। ਮੈਂ ਭਰਾਵਾ ਤੂੰ ਲੈ ਜਾ। ਸਹੁੰ ਲੱਗੇ, ਹੁਣ ਉਹਨਾਂ ਨੂੰ ਪਤਾ ਹੋਊਗਾ, ਹੁਣ ਮੈਨੂੰ ਜਾ ਪਛਾਣ ਲੈਣ ਲੱਗੇ ਹੋਣਗੇ ਬਾਅਦ 'ਚ। ਤੇ ਮੇਰੀਆਂ ਪਤਾ ਹੀ ਨਹੀਂ ਕਿੰਨੀਆਂ ਕੁ ਟਰੋਫੀਆਂ ਕਿਸੇ ਹੋਰ ਦੇ ਘਰੇ ਪਈਆਂ ਨੇ। ਪਰ ਮੇਰਾ ਮਕਸਦ ਟਰੋਫੀ ਨਹੀਂ ਸੀ, ਮੇਰਾ ਮਕਸਦ ਪਰਫਾਰਮੈਂਸ ਸੀ। ਇੱਥੇ ਫਸਟ ਆ ਗਏ, ਟਰੋਫੀ ਜਿਹਦੇ ਮਰਜ਼ੀ ਘਰੇ ਪਈ ਹੋਵੇ, ਤੁਸੀਂ ਲੋਕਾਂ ਦੀ ਦਾਦ ਲੈ ਲਈ ਬਸ, ਪਬਲਿਕ ਵੱਲੋਂ ਤੁਸੀਂ ਜਿੱਤ ਗਏ ਤਾਂ ਉਹ ਤੋਂ ਵੱਡੀ ਟਰੋਫੀ ਕੋਈ ਨਹੀਂ ਹੈ। ਕਈ ਵਾਰੀ ਪਬਲਿਕ ਤਾੜੀਆਂ ਮਾਰ ਦਿੰਦੀ ਹੈ, ਪਰ ਜੱਜ ਸਾਹਿਬਾਨ ਫੈਸਲਾ ਕੋਈ ਹੋਰ ਦੇ ਦਿੰਦੇ ਨੇ, ਪਰ ਮੈਂ ਤਾਂ ਪਬਲਿਕ ਦੇ ਫੈਸਲੇ ਨੂੰ ਮੰਨਦਾ। ਹਾਈ ਕੋਰਟਾਂ, ਸੁਪਰੀਮ ਕੋਰਟਾਂ ਵੀ ਫੈਸਲੇ ਕਈ ਵਾਰੀ ਇਦਾਂ ਦੇ ਦੇ ਦਿੰਦੀਆਂ। ਸੋ ਜਿੱਥੇ ਜਿਹਦੇ ਨਾਲ ਪਬਲਿਕ ਹੈ, ਉਹ ਤੋਂ ਵੱਡਾ ਕੋਈ ਮੇਰੇ ਖਿਆਲ ਚ ਅਵਾਰਡ ਹੀ ਹੈ ਨਹੀਂ ਕੋਈ।
ਦੂਜਾ, ਜਿੰਨੇ ਮਰਜ਼ੀ ਵੱਡੇ ਬਣ ਜਾਓ, ਆਪਦਿਆਂ ਦੇ ਨਾਲ ਰਿਹਾ ਕਰੋ, ਆਪਣਿਆਂ ਦੇ ਨਾਲ ਰਿਹਾ ਕਰੋ। ਤੁਹਾਡੇ ਪਿੰਡ ਦੇ ਦੋਸਤ, ਤੁਹਾਡੇ ਪੁਰਾਣੇ ਦੋਸਤ, ਤੁਹਾਡੇ ਟੀਚਰ, ਤੁਹਾਡੇ ਮਾਪੇ, ਤੁਹਾਡੇ ਰਿਸ਼ਤੇਦਾਰ ਜਿਨ੍ਹਾਂ ਨੇ ਤੁਹਾਡੀ ਹੈਲਪ ਕੀਤੀ ਹੈ, ਉਹਨਾਂ ਨੂੰ ਨਹੀਂ ਛੱਡਣਾ। ਜਿੰਨੇ ਮਰਜ਼ੀ ਵੱਡੇ ਉੱਚੇ ਹੋ ਜਾਓ। ਇੱਕ ਚੂਹਾ ਸੀਗਾ, ਸੁਨਿਆਰੇ ਦੀ ਦੁਕਾਨ 'ਚ ਵੜ ਗਿਆ। ਚਲੋ ਮੈਂ ਥੋੜਾ ਜਿਹਾ ਕੁੜੀਆਂ ਵਾਸਤੇ ਅਪਡੇਟ ਕਰਦਾ। ਜੁਐਲਰੀ ਸ਼ਾਪ 'ਚ ਵੜ ਗਿਆ, ਹੀਰਾ ਖਾ ਗਿਆ, ਹੀਰਾ ਹੀਰਾ ਨਿਕਲ ਗਿਆ। ਉਹਨੂੰ ਵੀ ਪਤਾ ਲੱਗ ਗਿਆ ਦੁਕਾਨਦਾਰ ਨੂੰ ਵੀ ਹੀਰਾ ਖਾ ਗਿਆ, ਮਹਿੰਗਾ ਹੀਰਾ ਸੀ, ਖਾ ਗਿਆ। ਹੀਰਾ ਖਾ ਕੇ ਸਾਹਮਣੇ ਉਹਦੇ ਖੁੱਡ 'ਚ ਵੜ ਗਿਆ। ਉਹਨੇ ਖੁੱਡ ਪਟਵਾਈ, ਥੱਲੇ ਸੌ ਡੇਢ ਸੌ ਚੂਹਾ ਬੈਠਾ। ਉਹ ਕਹਿੰਦਾ ਮੈਂ ਜੌਹਰੀ ਆ, ਮੈਂ ਹੀਰੇ ਨੂੰ ਤਾਂ ਪਛਾਣ ਸਕਦਾ, ਮੈਂ ਚੂਹਾ ਕਿਵੇਂ ਪਛਾਣਾ ਹੁਣ ਕਿਹਦੀ ਕਿਹਦੀ ਢਿੱਡ 'ਚ ਹੈ? ਉਹਨੇ ਚੂਹਿਆਂ ਵਾਲਾ ਬੁਲਾਇਆ ਕੋਈ ਸਪੈਸ਼ਲਿਸਟ। ਕਹਿੰਦੇ ਯਾਰ ਇਹਨਾਂ ਚੋਂ ਇੱਕ ਦੇ ਵਿੱਚ ਮੇਰਾ ਹੀਰਾ ਹੈ, ਦੱਸ ਸਕਦਾ? ਉਹ ਕਹਿੰਦਾ ਉਹ ਜਿਹੜਾ ਸੱਜੇ ਪਾਸੇ ਇਕੱਲੇ ਹੀ ਨੱਚੀ ਜਾਂਦਾ ਨਾ ਸਾਰਿਆਂ ਤੋਂ ਅੱਡ ਹੋ ਕੇ, ਇਹਨੂੰ ਫੜ ਲਾ। ਉਹਨੂੰ ਫੜ ਲਿਆ, ਢਿੱਡ ਚੀਰਿਆ, ਹੀਰਾ ਨਿਕਲਿਆ। ਉਹ ਕਹਿੰਦਾ ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਹੀਰਾ ਇਹਦੇ ਕੋਲੇ ਆ? ਉਹ ਕਹਿੰਦਾ ਜਦੋਂ ਚੂਹਿਆਂ ਕੋਲੇ ਜਾਂ ਸਮਝ ਲਓ ਵੀ ਜਿਹੜੇ ਡਿਜ਼ਰਵ ਨਹੀਂ ਕਰਦੇ ਉਹਨਾਂ ਕੋਲੇ ਅਚਾਨਕ ਅਮੀਰੀ ਆ ਜੇ ਨਾ, ਸਭ ਤੋਂ ਪਹਿਲਾਂ ਆਪਦੇ ਕਬੀਲੇ ਨੂੰ ਛੱਡਦੇ ਆ ਉਹ ਬਸ। ਉਹ ਚੂਹਾ ਰਲੇ ਹੀ ਨਹੀਂ ਉਹਨਾਂ ਨਾਲ, ਕਹਿੰਦਾ ਤੂੰ ਪਰਾਂ ਹੋ ਜਾ, ਮੇਰੇ ਕੋਲੇ ਹੀਰਾ ਹੈ। ਜੇ ਕਿਤੇ ਵਿੱਚ ਬੈਠਾ ਰਹਿੰਦਾ ਬਚ ਜਾਂਦਾ ਉਹ। ਆਪਣੇ ਵੀ ਐਂ, ਚਾਰ ਪੈਸੇ ਆ ਜਾਣ ਪਹਿਲਾਂ ਗੁਆਂਢੀਆਂ ਨਾਲ ਲੜਦੇ ਆ ਆਪਾਂ, ਤੂੰ ਕੌਣ ਆ, ਭੂਆ ਕੌਣ ਹੁੰਦੀ ਆ, ਮਾਸੜ ਕੌਣ ਹੁੰਦਾ। ਮੈਂ ਕਹਿਣਾ ਅੱਜ ਤੁਹਾਨੂੰ, ਤੁਸੀਂ ਦੇਸ਼ ਦੀ, ਮੇਰੇ ਦੇਸ਼ ਦਾ ਫਿਊਚਰ ਹੋ, ਬਹੁਤ ਵੱਡੇ ਵੱਡੇ ਅਹੁਦਿਆਂ ਤੇ ਜਾਣਾ ਹੈ ਤੁਸੀਂ। ਜਦੋਂ ਵੱਡੇ ਹੋ ਗਏ ਨਾ, ਉਨੇ ਨੀਵੇਂ ਹੋ ਜਿਓ ਬਸ। ਜਦੋਂ ਤੁਸੀਂ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਾ ਤੂੰ ਮਾਣ ਨਾ ਕਰੀਂ। ਜਦੋਂ ਤੁਸੀਂ ਨੀਵੇਂ ਹੋ ਕੇ ਪਿੰਡ ਜਾਓਗੇ, ਰਿਸ਼ਤੇਦਾਰਾਂ ਜਾਓਗੇ, ਤੁਹਾਡੀ ਇੱਜ਼ਤ ਹੋਰ ਵਧੂਗੀ। ਜੇ ਆਕੜ ਕੇ ਜਾਓਗੇ, ਉਹ ਕਹਿੰਦੇ ਠੀਕ ਹੈ ਭਰਾਵਾ ਰਹਿ ਫਿਰ। ਬੜੇ ਬੜੇ ਸਿਕੰਦਰ ਤੁਰ ਗਏ ਫਿਰ ਤਾਂ ਦੁਨੀਆ ਜਿੱਤ ਕੇ, ਐਡੀ ਕਿਹੜੀ ਗੱਲ ਹੁੰਦੀ ਹੈ।
ਸੋ ਮੈਂ ਇਹੀ ਅੱਜ ਯੂਥ ਨੂੰ ਮੈਂ ਕਹਿਣਾ ਚਾਹੁੰਦਾ ਕਿ ਪੜੋ, ਤਰੱਕੀਆਂ ਕਰੋ, ਵੱਡੇ ਵੱਡੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰੋ, ਪਰ ਨਾਲ ਦੀ ਨਾਲ ਜਦੋਂ ਤੁਹਾਨੂੰ ਸਕਸੈਸ ਮਿਲੂਗੀ, ਤੁਹਾਡੇ ਗੁਆਂਢੀ, ਤੁਹਾਡੇ ਰਿਸ਼ਤੇਦਾਰ ਆਉਣਗੇ, ਬਾਈ ਜੀ ਕਿਹੜਾ ਟੈਸਟ ਦਿੱਤਾ ਸੀ? ਜ਼ਰੂਰ ਦੱਸੋ ਉਹਨਾਂ ਨੂੰ ਕਿ ਆਹ ਟੈਸਟ ਹੁੰਦਾ, ਇੰਨੀ ਫੀਸ ਹੈ, ਆਹ ਕਿਤਾਬ ਇੱਥੋਂ ਮਿਲਦੀ ਹੈ, ਤਾਂ ਕਿ ਉਹ ਵੀ ਪਾਸ ਕਰ ਲੇ। ਆਪਣੇ ਕੀ ਹੈ, ਆਪਾਂ ਉਲਟਾ ਕੰਮ ਹੈ। वो आदमी बहुत दुखी है जिसका पड़ोसी सुखी है। ਗੁਆਂਢੀ ਕਾਰ ਲਿਆਵੇ, ਲੈ ਆਪਾਂ ਇਹ ਨਹੀਂ ਕਹਿੰਦੇ ਵੀ ਮੈਂ ਵੀ ਮਿਹਨਤ ਕਰਕੇ ਤੋਂ ਮਹਿੰਗੀ ਕਾਰ ਲਊਂ। ਆਪਾਂ ਉਹੀ ਸੋਚਣ ਲੱਗੇ ਨਾ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ। ਲੈ ਝਰੀਟਾਂ ਪਾ ਵੀ ਦਿੰਦੇ ਆ, ਕੋਈ ਐਸੀ ਗੱਲ ਨਹੀਂ ਐ, ਲੰਘਦੇ ਲੰਘਦੇ ਪਾ ਵੀ ਦਿੰਦੇ ਆ। ਕਾਹਦੀਆਂ ਝਰੀਟਾਂ ਪਾਈ ਜਾਂਦੇ ਹੋ? ਸਾਰਾ ਸਮਾਜ ਤਰੱਕੀ ਕਰੂਗਾ ਤਾਂ ਪੰਜਾਬ ਤਰੱਕੀ ਕਰੂਗਾ। ਜੇ ਰੰਗਲੇ ਪੰਜਾਬ ਦੀ ਗੱਲ ਕਰਦੇ ਹੋ ਤਾਂ ਸਾਰੇ ਪੰਜਾਬ 'ਚ ਰੰਗ ਭਰਿਆ ਜਾਊਗਾ। ਕੋਈ ਜ਼ਿਲ੍ਹਾ, ਕੋਈ ਤਹਿਸੀਲ ਜਾਂ ਕੋਈ ਪਿੰਡ ਤੁਸੀਂ ਬਦਰੰਗਾ ਛੱਡ ਨਹੀਂ ਸਕਦੇ। ਆਹ ਤਾਂ ਯੂਨੀਵਰਸਿਟੀ ਇਸ ਤਰ੍ਹਾਂ ਦੀ ਹੈ ਜਿੱਥੋਂ ਵੱਡੇ ਵੱਡੇ ਸਾਇੰਟਿਸਟ ਨਿਕਲਦੇ ਨੇ। ਤੇ ਮੈਨੂੰ ਜਦੋਂ ਵੀਸੀ ਸਾਹਿਬ ਨੇ, ਜੌੜਾ ਸਾਹਿਬ ਨੇ ਕਿਹਾ ਕਿ ਆਉਣਾ, ਮੈਂ ਕਿਹਾ ਮੈਂ ਆ ਜਾਊਂਗਾ ਜੀ। ਹੋ ਸਕਦਾ ਹੈ ਪਹਿਲਾਂ ਵਾਲੇ ਜਿਹੜੇ ਅਫਸਰ ਅਫਸਰ ਮੈਨੂੰ ਕਈ ਵਾਰੀ ਕਹਿਣ ਲੱਗ ਜਾਂਦੇ ਨੇ, ਸਰ इस यहाँ पे हमें जाना नहीं चाहिए। मैं क्यों? पहले वाले मुख्यमंत्री यहाँ जाते नहीं थे। मैं क्या फिर इसीलिए तो पहले वाले हैं वो, अगर जाते तो आज वाले ना होते फिर। हाँ ये भी ठीक है सर। ਕਿਉਂ ਨਹੀਂ ਜਾਣਾ ਚਾਹੀਦਾ ਵੀ ਲੋਕਾਂ 'ਚ? ਕੋਈ ਪ੍ਰੋਟੋਕਾਲ ਹੈ ਵੀ ਇੰਨੇ ਬੰਦੇ ਹੋਣਗੇ ਤਾਂ ਜਾਊਂਗਾ। ਯੂਥ ਬੈਠਾ ਮੇਰੇ ਮੂਹਰੇ, ਕੀ ਪਤਾ ਕਿਹਨੂੰ ਇੱਕ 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 ਬੰਦੇ ਨੂੰ ਵੀ ਕੋਈ ਗੱਲ ਸਮਝ ਆ ਗਈ, ਉਹਦੀ ਜ਼ਿੰਦਗੀ 'ਚ ਬਦਲਾਅ ਆ ਗਿਆ। ਲੈ ਮੇਰੇ ਲਈ ਤਾਂ ਪੁੰਨ ਦਾ ਕੰਮ ਹੈ। ਇੱਕ ਸੌ ਇੱਕ ਅਖੰਡ ਪਾਠਾਂ ਜਿੰਨਾ ਪੁੰਨ ਲੱਗ ਗਿਆ, ਫਿਰ ਸਮਝ ਲਓ ਵੀ ਜੇ ਸਾਡੇ ਵਰਗੇ ਇਸ ਲੈਵਲ ਤੇ ਪਹੁੰਚ ਸਕਦੇ ਨੇ, ਤੁਸੀਂ ਕਿਉਂ ਨਹੀਂ ਪਹੁੰਚ ਸਕਦੇ? ਵੀ ਜਹਾਜ਼ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ, ਸੱਤ ਚਾਰ ਸੱਤ, ਸੱਤ ਅੱਠ ਸੱਤ, ਸਾਢੇ ਤਿੰਨ ਸੌ ਪੈਸੇਂਜਰਸ, ਉਹਨਾਂ ਦਾ ਸਮਾਨ, ਆਪਣਾ ਵਜ਼ਨ, ਲਗਭਗ ਸਵਾ ਲੱਖ ਲੀਟਰ ਤੇਲ ਲੈ ਕੇ ਉਹ ਜਹਾਜ਼ ਉੱਡ ਜਾਂਦਾ ਹੈ। ਇੰਨੀ ਤਾਕਤ ਹੁੰਦੀ ਹੈ। ਪਰ ਜਦੋਂ ਗੇਟ ਤੇ ਲੱਗਿਆ ਖੜਾ ਹੁੰਦਾ ਏਅਰਪੋਰਟ ਤੇ, ਤਾਕਤ ਜ਼ੀਰੋ ਹੁੰਦੀ ਹੈ, ਕਿਉਂਕਿ ਜਹਾਜ਼ ਦੇ ਬੈਕ ਗੇਅਰ ਨਹੀਂ ਹੁੰਦਾ, ਪਿੱਛੇ ਹੋ ਨਹੀਂ ਸਕਦਾ, ਅੱਗੇ ਜਾ ਨਹੀਂ ਸਕਦਾ। ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ, ਉਹ ਉਹਨੂੰ ਐਂ ਜੇ ਕਰਕੇ ਐਂ ਜੇ ਕਰਕੇ ਐਂ ਸਿੱਧਾ ਕਰ ਦਿੰਦਾ। ਫਿਰ ਜਹਾਜ਼ ਨੂੰ ਰਨਵੇ ਨਜ਼ਰ ਆ ਜਾਂਦਾ। ਉਹ ਟਰੈਕਟਰ ਨੂੰ ਕਹਿੰਦਾ ਧੰਨਵਾਦ, ਹੁਣ ਤੂੰ ਪਰਾਂ ਹੋ ਜਾ, ਹੁਣ ਮੇਰਾ ਕੰਮ ਹੈ। ਇਹ ਅੱਗੇ ਇੰਜਣਾਂ ਤੇ ਡਿਪੈਂਡ ਕਰਦਾ, ਜਹਾਜ਼ ਦਿਆਂ ਤੇ ਕਿ ਉਹ ਦਿੱਲੀ ਵਾਲੇ ਰਨਵੇ ਤੋਂ ਉੱਡ ਕੇ ਸਾਢੇ ਚੌਦਾਂ ਘੰਟਿਆਂ ਬਾਅਦ ਸਨ ਫਰਾਂਸਿਸਕੋ ਉਤਰਦਾ ਉਤਰਦਾ ਜਾਂ ਪੈਂਤੀ ਮਿੰਟਾਂ ਬਾਅਦ ਚੰਡੀਗੜ੍ਹ ਉਤਰਦਾ। ਇਹ ਤਾਂ ਇੰਜਣ ਉੱਤੇ ਡਿਪੈਂਡ ਕਰਦਾ। ਪਰ ਮੈਨੂੰ ਆ ਸਾਰੇ ਜਹਾਜ਼ ਨਜ਼ਰ ਆ ਰਹੇ ਨੇ, ਇੰਜਣਾਂ 'ਚ ਕੋਈ ਕਮੀ ਨਹੀਂ, ਬਸ ਕੋਈ ਟੀਚਰ, ਕੋਈ ਪ੍ਰੋਫੈਸਰ, ਕੋਈ ਲੈਕਚਰਰ, ਕੋਈ ਸਾਇੰਟਿਸਟ, ਕੋਈ ਲੀਡਰ ਇਹਨਾਂ ਨੂੰ ਟਰੈਕਟਰ ਬਣ ਕੇ ਇਹਨਾਂ ਸਿੱਧੇ ਕਰ ਦੇ, ਬਸ ਤਰੱਕੀ ਆਪ ਹੀ ਕਰ ਲੈਣਗੇ। ਔਰ ਕਿਸੇ ਤੇ ਨਾ ਜਾਇਆ ਕਰੋ ਕਿ ਉਹ ਦੇਖੋ ਕਿਤਨਾ ਬੜਾ ਬਣ ਗਿਆ, ਉਸਕੇ ਪਾਸ ਦੇਖੋ ਕਿਤਨਾ ਪੈਸਾ ਹੈ। ਇਹਨਾਂ ਗੱਲਾਂ 'ਚ ਨਾ ਪਿਆ ਕਰੋ, ਆਪਣੇ ਆਪ ਨੂੰ ਦੇਖਿਆ ਕਰੋ। ਆਂਡੇ ਦੀ ਕਿਸਮਤ 'ਚ ਟੁੱਟਣਾ ਲਿਖਿਆ, ਆਂਡੇ ਨੇ ਟੁੱਟਣਾ ਹੀ ਟੁੱਟਣਾ। ਪਰ ਜੇ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਉਹਦੇ ਅੰਦਰਲੀ ਜ਼ਿੰਦਗੀ ਖਤਮ, ਪਰ ਉਹੀ ਆਂਡਾ ਜੇ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ। ਅੰਦਰੋਂ ਅੰਦਰੋਂ ਆਪਣੇ ਅੰਦਰੋਂ ਆਪਣੇ ਅੰਦਰੋਂ ਫੁੱਟੋ ਕਿ ਮੈਂ ਕੌਣ ਆ ਔਰ ਫਲਾਣੇ ਨੇ ਕਰਤਾ, ਮੈਂ ਕਿਉਂ ਨਹੀਂ ਕਰ ਸਕਦਾ। ਮੈਂ ਕਿਤੇ ਸਕੂਲ 'ਚ ਗਿਆ ਤੇ ਚੁੰਨੀ ਲਾਂਡਰਾਂ ਕੋਲੇ ਐਵੇਂ ਜਾਂਦੇ ਜਾਂਦੇ ਮੈਂ ਰੁਕ ਗਿਆ ਕਿਤੇ ਸਕੂਲ 'ਚ, ਸੱਤਵੀਂ ਅੱਠਵੀਂ ਵਾਲੀ ਕਲਾਸ ਸੀਗੀ। ਮੈਂ ਪੁੱਛਣ ਲੱਗ ਗਿਆ ਬੱਚਿਆਂ ਨੂੰ ਕੀ ਬਣੇਗਾ। ਕੋਈ ਕੁੜੀ ਕਹਿੰਦੀ ਮੈਂ ਤਾਂ ਜੀ ਆਈਪੀਐਸ ਬਣੂੰਗੀ, ਕੋਈ ਮੁੰਡਾ ਕਹਿੰਦਾ ਜੀ ਮੈਂ ਡਾਕਟਰ ਬਣੂੰਗਾ, ਕੋਈ ਕਹਿੰਦਾ ਮੈਂ ਇੰਜੀਨੀਅਰ ਬਣੂੰਗਾ। ਇੱਕ ਉੱਠਿਆ, ਮੈਂ ਕੀ ਬਣੇਗਾ? ਕਹਿੰਦਾ ਮੁੱਖ ਮੰਤਰੀ ਬਣੂੰਗਾ ਜੀ ਮੈਂ। ਮੈਂ ਕਿਹਾ ਅੱਛਾ, ਵਧੀਆ ਸੋਚ ਹੈ। ਮੈਂ ਕਿਹਾ ਪਰ ਸੱਤਵੀਂ ਅੱਠਵੀਂ ਚ ਪੜ੍ਹਦਾ ਹਜੇ, ਹਜੇ ਤੂੰ ਕਿਸੇ ਪਾਰਟੀ ਨੂੰ ਜੁਆਇਨ ਕਰੇਗਾ, ਫਿਰ ਉਹ ਤੋਂ ਬਾਅਦ ਲੋਕਾਂ ਦੀ ਸੇਵਾ ਕਰਨੀ ਪਊਗੀ, ਫਿਰ ਪਾਰਟੀ ਤੈਨੂੰ ਚੁਣੂਗੀ ਵੀ ਬੰਦਾ ਚੰਗਾ ਹੈ, ਫਿਰ ਜਿੱਤੇਗਾ, ਫਿਰ ਕਿਤੇ ਜਾ ਕੇ ਬਣੇਗਾ, ਤਾਂ ਥੋੜਾ ਜਿਹਾ ਲੰਬਾ ਨਹੀਂ ਪਿਆ ਟਾਈਮ? ਕੋਈ ਗੱਲ ਨਹੀਂ, ਕਹਿੰਦਾ ਓਨਾ ਚਿਰ ਤੁਸੀਂ ਹੈਗੇ ਹੋ ਫਿਰ। ਮੈਂ ਕੌਨਫੀਡੈਂਸ ਮੰਨ ਗਿਆ ਯਾਰ ਉਸ ਬੰਦੇ ਦਾ। ਮੈਂ ਕਿਹਾ ਯਾਰ ਕਮਾਲ ਹੈ, ਪਰ ਸੋਚਿਆ ਤਾਂ ਸਹੀ ਹੈ ਨਾ ਉਹਨੇ। ਅਬਦੁਲ ਕਲਾਮ ਜੀ ਕਹਿੰਦੇ ਐ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਨੀਂਦ ਵਾਲਾ ਸੁਪਨਾ ਤਾਂ ਅਗਲੇ ਦਿਨ ਲਗਭਗ ਭੁੱਲ ਹੀ ਜਾਂਦੇ ਆ ਵੀ ਸੁਪਨਾ ਜਿਹਾ ਆਇਆ ਸੀ, ਬਾਕੀ ਪਤਾ ਨਹੀਂ ਕੀ ਸੀ, ਕੇਰਾਂ ਐਂ ਜੇ ਸੀ ਬਸ। ਪਰ ਜਿਹੜੇ ਜਾਗਣ ਵਾਲੇ ਸੁਪਨੇ ਆ ਨਾ, ਉਹ ਤੁਹਾਨੂੰ ਤੰਗ ਕਰਦੇ ਆ ਵੀ ਆਹ ਸੁਪਨਾ ਐਂ ਬਣਨਾ, ਇੱਥੇ ਜਾਣਾ, ਜਾਓ। ਓਪਰਚੁਨਿਟੀਜ਼ are there, ਪੂਰੀ ਦੁਨੀਆ ਖੁੱਲ ਗਈ, ਜਾਓ ਜਿੱਥੇ ਮਰਜ਼ੀ ਜਾਓ। ਮੈਂ ਐਸੇ ਐਸੇ ਸੜਕ ਤੇ ਮੈਂ ਆਉਂਦਾ ਹੋਇਆ ਅੱਜ ਸੋਚਦਾ ਸੀ, ਆ ਜਿਹੜੀ ਸੜਕ ਹੈ ਆਪਣਾ ਅਗਰ ਨਗਰ ਤੋਂ, ਮੈਂ ਇਸੇ ਸੜਕ ਤੇ ਚੇਤਕ ਸਕੂਟਰ ਤੇ ਆਪਦੀਆਂ ਹੀ ਕੈਸਟਾਂ ਲੈ ਕੇ ਜਾਂਦਾ ਰਿਹਾ।
ਮਤਲਬ ਡੱਬਾ ਲੈ ਕੇ ਸਭੀ ਜੀ ਬੈਠੇ, ਇਹ ਸਾਡੇ ਡਿਜ਼ਾਈਨ ਬਣਾਉਂਦੇ ਹੁੰਦੇ ਸੀ ਕੈਸਟਾਂ ਦਾ, ਜਿਹੜਾ ਅੱਜ ਕੱਲ੍ਹ ਤਾਂ ਕੰਪਿਊਟਰ ਨਾਲ ਬਣਨ ਲੱਗ ਗਏ, ਇਹ ਉਦੋਂ ਕੈਂਚੀ ਨਾਲ ਕਰਦੇ ਸੀ ਕੰਮ। ਤੇ ਮੈਂ ਸਾਰੇ ਕਲਾਕਾਰ ਭਰਾ ਮੇਰੇ ਜਾਂ ਜਿੰਨੇ ਵੀ ਮੇਰੇ ਪੁਰਾਣੇ ਸਾਥੀ, ਮੈਂ ਸਾਰਿਆਂ, ਅੱਛਾ ਜਦੋਂ ਪਿੰਡ ਜਾਣਾ ਮੈਂ ਪਿੰਡ ਵਾਲਿਆਂ ਨੂੰ ਨਾਮ ਲੈ ਕੇ ਬੁਲਾਉਂ, ਜਗਰਾਜ ਕਿਵੇਂ ਆ, ਬਲਵੀਰ ਤੇਰਾ ਕੀ ਹਾਲ ਹੈ, ਪਰਿਵਾਰ ਦਾ ਠੀਕ ਹੈ, ਉਹ ਭੋਲੇ ਕਿਵੇਂ ਆ, ਤੂੰ ਠੀਕ ਹੈ, ਸੁਖਦੇਵ ਹੋਰ ਕੀ ਹਾਲ ਹੈ। ਉਹ ਮੈਨੂੰ ਕਹਿੰਦੇ ਤੂੰ ਸਾਨੂੰ ਯਾਰ ਹਜੇ ਵੀ ਜਾਣਦਾ। ਮੈਂ ਕਿਹਾ ਵੀ ਇਹਦਾ ਮਤਲਬ ਕੀ ਹੋ ਗਿਆ? ਉਹ ਕਹਿੰਦੇ ਯਾਰ ਬੰਦਾ ਜਦੋਂ ਵੱਡਾ ਬਣ ਜਾਂਦਾ ਨਾ, ਉਹ ਪੁਰਾਣਿਆਂ ਨੂੰ ਭੁੱਲ ਜਾਂਦਾ। ਉਹ ਵੀ ਠੀਕ ਨੇ, ਉਹ ਸਹੀ ਨੇ। ਮੈਂ ਕਿਹਾ ਨਹੀਂ ਯਾਰ, ਮੈਂ ਤੁਹਾਨੂੰ ਹਜੇ ਵੀ ਜਾਣਦਾ। ਸੋ ਜਿੱਥੇ ਮਰਜ਼ੀ ਅਹੁਦਿਆਂ ਤੇ ਪਹੁੰਚ ਜਾਓ, ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਜਾਓ, ਮੈਂ ਦੁਆ ਵੀ ਕਰਦਾ ਤੁਸੀਂ ਬਹੁਤ ਤਰੱਕੀਆਂ ਕਰੋ, ਪਰ ਛੋਟਿਆਂ ਨੂੰ ਨਾ ਭੁੱਲਿਓ। ਤੁਸੀਂ ਦੇਖਦੇ ਹੋਵੋਗੇ ਪਿੱਪਲ ਬੋਹੜ ਪਿੰਡਾਂ ਜਾਂਦੇ ਹਾਂ ਆਪਾਂ, ਸੜਕਾਂ ਤੇ ਜਾਂਦੇ ਹਾਂ, ਉਹ ਖੜੇ ਨੇ, ਡੂਢ ਡੂਢ ਸੌ ਸਾਲ ਤੋਂ ਖੜੇ ਨੇ, ਬੜੀਆਂ ਹਨੇਰੀਆਂ ਬੜੇ ਤੂਫਾਨ ਝੱਲ ਲਏ, ਪਰ ਖੜੇ ਨੇ। ਤੇ ਜਿਹੜੇ ਗਮਲਿਆਂ ਵਾਲੇ ਨੇ, ਨਾਲੇ ਗਮਲਾ ਤੋੜ ਦਿੰਦੇ ਆ ਥੋੜੀ ਜਿਹੀ ਹਵਾ ਨਾਲ, ਨਾਲੇ ਆਪ ਟੁੱਟ ਜਾਂਦੇ ਆ। ਪਿੱਪਲਾਂ ਬੋਹੜਾਂ ਦਾ ਖੜਨ ਦਾ ਕਾਰਨ ਇਹੀ ਹੈ ਕਿ ਉਹਨਾਂ ਦੀਆਂ ਜੜ੍ਹਾਂ ਧਰਤੀ ਨਾਲ ਜੁੜੀਆਂ ਹੋਈਆਂ ਨੇ, ਬੇਸਿਕ। ਸੋ ਇਸ ਕਰਕੇ ਪਿੱਪਲ ਬੋਹੜ ਬਣਨਾ, ਗਮਲੇ ਵਾਲੇ ਦਰਖਤ ਨਹੀਂ ਬਣਨਾ। ਆਪਣੇ ਇੰਨੀ ਦੂਰ ਨਾ ਜਾਓ ਕਿ ਤੁਸੀਂ ਆਪਣੇ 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 ਵਾਲਿਆਂ ਨੂੰ ਵੀ ਭੁੱਲ ਜਾਓ। ਇੱਕ ਇੱਕ ਬੰਦੇ ਦੇ ਘਰੇ ਬਿੱਲੀ ਆ ਗਈ, ਬਿੱਲੀ ਦੁੱਧ ਜੂਠਾ ਕਰਨ ਲੱਗ ਗਈ, ਭਾਂਡੇ ਜੂਠੇ ਕਰਨ ਲੱਗ ਗਈ। ਅਗਲੇ ਦਿਨ ਉਹ ਬੁੜਾ ਗੁੱਸੇ ਹੋ ਗਿਆ, ਆਪਦੇ ਮੁੰਡੇ ਨੂੰ ਕਹਿੰਦਾ ਪੁੱਤ ਇਹ ਬਿੱਲੀ ਬਹੁਤ ਤੰਗ ਕਰਨ ਲੱਗ ਗਈ, ਮੈਂ ਇਹਨੂੰ ਹੁਣ ਛੱਡ ਕੇ ਆਉਣਾ। ਉਹਨੇ ਬਿੱਲੀ ਥੈਲੇ 'ਚ ਪਾਈ, ਪਰਾਂ ਛੱਡਿਆ। ਬੁੜਾ ਬਾਅਦ ਚ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਬੁੜਾ ਕਹਿੰਦਾ ਫੇਰ ਆ ਗਈ ਯਾਰ ਇਹ, ਕੋਈ ਗੱਲ ਨਹੀਂ, ਕੱਲ ਨੂੰ ਫੇਰ ਫੜੂ ਇਹਨੂੰ। ਅਗਲੇ ਦਿਨ ਫੇਰ ਫੜਿਆ ਬਿੱਲੀ ਨੂੰ, ਥੈਲੇ 'ਚ ਪਾਈ, ਹੋਰ ਦੂਰ ਛੱਡਿਆ। ਗੱਲ ਫੇਰ ਉਹੀ, ਬਿੱਲੀ ਪਹਿਲਾਂ ਆ ਗਈ, ਬੁੜਾ ਬਾਅਦ 'ਚ ਪਹੁੰਚਿਆ। ਬੁੜੇ ਨੂੰ ਗੁੱਸਾ ਆਇਆ, ਕਹਿੰਦਾ ਅੱਛਾ ਐਂ ਕਰਦੀ ਐ। ਕਹਿੰਦਾ ਅੱਜ ਮੈਂ ਇਹਨੂੰ ਇੰਨੀ ਦੂਰ ਛੱਡ ਕੇ ਆਉਂਗਾ, ਦੇਖਦਾ ਜਾ ਪੋਤੇ ਨੂੰ। ਤੀਜੇ ਦਿਨ ਫੜੀ, ਥੈਲੇ 'ਚ ਪਾਈ, ਬਹੁਤ ਜ਼ਿਆਦਾ ਦੂਰ ਛੱਡਿਆ ਬਿੱਲੀ ਨੂੰ। ਘੰਟੇ ਕੁ ਬਾਅਦ ਆਪਦੇ ਮੁੰਡੇ ਨੂੰ ਫੋਨ ਕੀਤਾ ਉਹ ਬੁੜੇ ਨੇ, ਕਹਿੰਦਾ ਪੁੱਤ ਕਿੱਥੇ ਐ? ਕਹਿੰਦਾ ਬਾਪੂ ਜੀ ਘਰੇ ਹੀ ਆ। ਕਹਿੰਦਾ ਬਿੱਲੀ ਪਹੁੰਚ ਗਈ?
ਕਹਿੰਦਾ, ਹਾਂ ਬਾਪੂ ਜੀ, ਬਿੱਲੀ ਤਾਂ ਅੱਧਾ ਘੰਟਾ ਹੋ ਗਿਆ ਪਹੁੰਚ ਗਈ। ਕਹਿੰਦਾ, ਫਿਰ ਪੁੱਤ ਬਿੱਲੀ ਨੂੰ ਭੇਜ, ਮੈਂ ਭੁੱਲਿਆ ਫਿਰਦਾ ਰਾਹ ਕਰਦਾ। ਇੰਨੀ ਦੂਰ ਨਾ ਜਾਓ ਕਿ ਆਪਦਾ ਹੀ ਘਰ ਭੁੱਲ ਜਾਓ ਯਾਰ। ਅਸਲੀ ਮੁੱਦਿਆਂ ਤੋਂ ਨਾ ਭਟਕੋ ਯਾਰ। ਇੰਨੀ ਦੂਰ ਨਾ ਜਾਓ ਕਿ ਆਪਦਾ ਹੀ ਘਰ ਬਿੱਲੀ ਤੋਂ ਭਾਲਣਾ ਪੈ ਜੇ ਕਿ ਮੈਨੂੰ ਲੈ ਜਾ। ਹੋਰ ਮੈਂ ਕੀ ਕਵਾਂ? ਠੀਕ ਹੈ, ਜਿਉਂਦੇ ਵਸਦੇ ਰਹੋ। लोगों को अक्सर कहते सुना है, लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है, मिलते रहे तो जिंदा रहेंगे। बहुत बहुत मेहरबानी।